ਚੋਣ ਕਮਿਸ਼ਨ ਨੇ ਨੋਟਿਸ ਭੇਜ ਦਿੱਤਾ ਹੈ ਉੱਥੋਂ ਦੇ ਟਰਾਂਸਪੋਰਟ ਮੰਤਰੀ ਅਸੀਮ ਗੋਇਲ ਹੋਰਾਂ ਨੂੰ। ਉਹਨਾਂ ਨੇ ਕੁਝ ਕਹਿੰਦੇ ਬੈਗ ਦਿੱਤੇ ਸੀਗੇ ਜਿਹਦੇ ਵਿੱਚ ਜ਼ਰੂਰਤ ਦੀਆਂ ਚੀਜ਼ਾਂ ਸੀਗੀਆਂ ਤੇ ਉਹਦੇ ਉੱਤੇ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ ਖੁਦ ਮੰਤਰੀ ਸਾਹਿਬ ਦੀਆਂ।
ਜਿਹੜੇ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ, ਜ਼ਿਲ੍ਹਾ ਚੋਣ ਅਫਸਰ, ਉਹਨਾਂ ਨੇ ਇਹ ਅਸੀਮ ਗੋਇਲ ਜੀ ਨੂੰ ਨੋਟਿਸ ਭੇਜਤਾ। ਜੇ ਇਹ ਚੋਣ ਲੜਦੇ ਹੋਏ ਇਹ ਕਦਮ, ਅਜਿਹਾ ਕਦਮ ਵੀ ਕਰ ਦਿੰਦੇ ਆ ਕਿ ਤੁਹਾਨੂੰ ਅਯੋਗ ਕਰਾਰ ਦਿੱਤਾ ਜਾ ਸਕਦਾ ਹੈ, ਤੁਸੀਂ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ।
ਰੱਖੜੀ ਦੇ ਤਿਉਹਾਰ ਦੇ ਉੱਤੇ ਔਰਤਾਂ ਨੂੰ ਗਿਫਟ ਦਿੱਤੇ ਗਏ ਹਰਿਆਣਾ ਦੇ ਵਿੱਚ, ਜਦ ਕਿ ਉਧਰਲੇ ਪਾਸੇ ਚੋਣ ਜ਼ਾਬਤੇ ਵਾਲੀ ਗੱਲ ਹੋ ਗਈ ਸੀ, ਚੋਣਾਂ ਅਨਾਉਂਸ ਹੋ ਗਈਆਂ ਸੀ, ਤਾਂ ਹੁਣ ਚੋਣ ਕਮਿਸ਼ਨ ਨੇ ਨੋਟਿਸ ਭੇਜ ਦਿੱਤਾ ਹੈ ਉੱਥੋਂ ਦੇ ਟਰਾਂਸਪੋਰਟ ਮੰਤਰੀ ਅਸੀਮ ਗੋਇਲ ਹੋਰਾਂ ਨੂੰ। ਉਹਨਾਂ ਨੇ ਕੁਝ ਕਹਿੰਦੇ ਬੈਗ ਦਿੱਤੇ ਸੀਗੇ ਜਿਹਦੇ ਵਿੱਚ ਜ਼ਰੂਰਤ ਦੀਆਂ ਚੀਜ਼ਾਂ ਸੀਗੀਆਂ ਤੇ ਉਹਦੇ ਉੱਤੇ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ ਖੁਦ ਮੰਤਰੀ ਸਾਹਿਬ ਦੀਆਂ।
ਹਾਂ, ਉਹਦੇ ਵਿੱਚ ਕਹਿੰਦੇ ਇੱਕ ਤਾਂ ਕੰਧ ਘੜੀ,
ਹੂੰ
ਸੂਟ,
ਹੂੰ
ਕੁਝ ਖਾਣ ਪੀਣ ਦਾ ਸਮਾਨ ਤੇ ਮਠਾਈ।
ਹੂੰ
ਫੋਟੋ ਮੰਤਰੀ ਸਾਹਿਬ ਦੀ ਸੀ।
ਹੂੰ
ਇਹ ਵੰਡੇ ਗਏ ਜੀ ਬਿਲਕੁਲ, ਪਰ ਮੰਤਰੀ ਸਾਹਿਬ ਇਹ ਭੁੱਲ ਗਏ ਕਿ ਉੱਥੇ ਚੋਣ ਜਾਬਤਾ ਲਾਗੂ ਹੋ ਚੁੱਕੇ ਹੈ। ਜਿਹੜੇ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ, ਜ਼ਿਲ੍ਹਾ ਚੋਣ ਅਫਸਰ, ਉਹਨਾਂ ਨੇ ਇਹ ਅਸੀਮ ਗੋਇਲ ਜੀ ਨੂੰ ਨੋਟਿਸ ਭੇਜਤਾ, ਜਵਾਬ ਦੇਣਗੇ। ਅੱਗੇ ਜਿਹੜਾ ਹਰਿਆਣੇ ਦਾ ਮੁੱਖ ਚੋਣ ਅਧਿਕਾਰੀ ਤੇ ਭਾਰਤ ਦਾ ਚੋਣ ਕਮਿਸ਼ਨ, ਉਹ ਮੁਲਾਂਕਣ ਕਰਨਗੇ ਹਦਾਇਤਾਂ ਨਾਲ, ਤੇ ਜੇ ਇਹ ਚੋਣ ਲੜਦੇ ਹੋਏ ਇਹ ਕਦਮ, ਅਜਿਹਾ ਕਦਮ ਵੀ ਕਰ ਦਿੰਦੇ ਆ ਕਿ ਤੁਹਾਨੂੰ ਅਯੋਗ ਕਰਾਰ ਦਿੱਤਾ ਜਾ ਸਕਦਾ ਹੈ, ਤੁਸੀਂ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਹੈ।
ਹੂੰ
ਇਹ ਚੀਜ਼ ਕਾਫੀ ਹੱਦ ਤੱਕ ਹੈ, ਇਹਦੇ ਤੇ ਕਹਿਣਾ ਚਾਹੀਦਾ ਇਹਨਾਂ ਨੇ ਗਲਤ ਕੀਤਾ। ਇਹ ਐ ਸਮਝਦੇ ਆ ਕਿ ਸਾਡਾ ਚੋਣ ਕਮਿਸ਼ਨ ਸਾਡਾ, ਸਾਨੂੰ ਵੀ ਡਰ ਲੱਗਣਾ ਚਾਹੀਦਾ ਕਿਸੇ ਤੋਂ, ਜਿਹੜਾ ਕਿ ਸਰਾਸਰ ਗਲਤ ਹੈ ਜੀ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।